ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਜਿਹੜਾ ਤੁਹਾਡੀ ਇਹ ਬਾਰਡਰ ਵਾਲੀ ਇਸ ਤਰੀਕੇ ਨਾਲ ਬਾਂਹ ਹੋਵੇ ਤੇ ਉਹਦੀ ਲਾਈਨਿੰਗ ਤੁਸੀਂ ਕਿਸ ਤਰੀਕੇ ਨਾਲ ਕੱਟਣੀ ਹੈ। ਠੀਕ ਹੈ ਜੀ। ਦੇਖੋ, ਆਪਣੇ ਕੋਲ ਸੂਟ ਦੇ ਸਾਈਡ ਤੇ ਇਸ ਤਰੀਕੇ ਨਾਲ ਬਾਰਡਰ ਦਿੱਤੇ ਹੁੰਦੇ ਆ, ਜਿਹੜੀ ਕਿ ਬਾਂਹ ਦਾ ਕੱਪੜਾ ਹੁੰਦਾ ਆਪਣਾ। ਠੀਕ ਹੈ ਜੀ। ਜਦੋਂ ਆਪਾਂ ਬਾਰਡਰ ਵਾਲੀ ਬਾਂਹ ਕਟਿੰਗ ਕਰਦੇ ਹਾਂ, ਠੀਕ ਹੈ ਜੀ, ਇੱਥੇ ਆਪਾਂ ਜੋੜ ਪਾਵਾਂਗੇ ਆਸੇ ਪਾਸੇ, ਫਿਰ ਆਪਾਂ ਬਾਰਡਰ ਵਾਲੀ ਬਾਂਹ ਕਟਿੰਗ ਕਰਾਂਗੇ ਤੇ ਉਹਦੇ ਨਾਲ ਕੀ ਹੁੰਦਾ, ਜੇ ਆਪਾਂ ਲਾਈਨਿੰਗ ਤੇ ਧਰਦੇ ਹਾਂ ਬਾਂਹ ਨੂੰ ਆਪਣੇ, ਤਾਂ ਸਾਈਡਾਂ ਤੋਂ ਲਾਈਨਿੰਗ ਘੱਟ ਜਾਂਦੀ ਆ। ਠੀਕ ਆ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਸਿੰਪਲ ਜਿਹਾ ਆਈਡੀਆ ਦੱਸਦੇ ਹਾਂ। ਤੁਸੀਂ ਇਸ ਤਰੀਕੇ ਦੀ ਜਿਹੜੀ ਬਾਰਡਰ ਵਾਲੀ ਬਾਂਹ ਹੁੰਦੀ ਆ, ਉਹਦੀ ਲਾਈਨਿੰਗ ਤੁਸੀਂ ਕਿਸ ਤਰੀਕੇ ਨਾਲ ਕੱਟਣੀ ਆ। ਠੀਕ ਆ। ਤੁਸੀਂ ਸਭ ਤੋਂ ਪਹਿਲਾਂ ਆਪਣੀ ਬਾਂਹ ਦੀ ਕਟਿੰਗ ਕਰ ਲੈਣੀ ਲਾਈਨਿੰਗ ਤੇ। ਜਿਵੇਂ ਕਿ ਆਪਣੀ ਬਾਂਹ ਸਾਢੇ ਸਤਾਰਾਂ ਤਿਆਰ ਹੈ ਤੇ ਆਪਾਂ ਸਾਢੇ ਉੱਨੀ ਰੱਖਾਂਗੇ, ਦੋ ਇੰਚ ਵੱਧ ਰੱਖ ਲਈ ਬਾਜੂ ਦਾ ਕੱਪੜਾ ਆਪਣਾ ਇਹ। ਠੀਕ ਹੈ। ਤੇ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਲੈਣਾ ਇਸ ਕੱਪੜੇ ਨੂੰ। ਤੇ ਇਧਰੋਂ ਵੀ ਆਪਾਂ ਲਾਈਨਿੰਗ ਸਿੱਧੀ ਕਰ ਲੈਣੀ ਹੈ, ਜਿਹੜੀ ਹੈਗੀ ਆ ਕਾਣ ਮਾਣ ਉਹ ਕੱਢ ਦਿਆਂਗੇ। ਠੀਕ ਆ। ਤੇ ਆਪਾਂ ਬਾਂਹ ਦੀ ਕਟਿੰਗ ਕਰ ਲੈਣੀ ਹੈ, ਜਿਵੇਂ ਆਪਾਂ ਸਿੰਪਲ ਸੂਟ ਦੀ ਬਾਂਹ ਦੀ ਕਟਿੰਗ ਕਰਦੇ ਹਾਂ ਉਸ ਤਰੀਕੇ ਨਾਲ ਹੀ, ਸੇਮ ਹੀ। ਜਿੰਨਾ ਆਪਣਾ ਤਿਆਰ ਮੋਢਾ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ। ਠੀਕ ਆ। ਤੇ ਜਿੰਨੀ ਆਪਣੀ ਮੂਹਰੀ ਤਿਆਰ ਆ ਉਹਨੂੰ ਵੀ ਆਪਾਂ ਉਸ ਤਰੀਕੇ ਨਾਲ ਨਿਸ਼ਾਨ ਲਾ ਦਿੰਦੇ ਆ ਜਿੰਨੇ ਆਪਾਂ ਨੂੰ ਚਾਹੀਦੇ ਆ। ਤੇ ਤਰਪਾਈ ਦੀ ਫੋਲਡਿੰਗ ਦੇ ਕੱਟ ਵੀ ਲਾ ਦਿੰਦੇ ਆਪਾਂ ਇੱਥੇ, ਤੇ ਫਰੰਟ ਕੱਟ ਵੀ ਆਪਾਂ ਪਾ ਦੇਣੀ ਆ ਬਾਂਹ ਦੀ। ਠੀਕ ਆ। ਹੁਣ ਇਹਦੀ ਕਟਿੰਗ ਕਰਨ ਤੋਂ ਬਾਅਦ ਤੁਸੀਂ ਇਸ ਤੇ ਨਿਸ਼ਾਨ ਲਾ ਲੈਣੇ ਆ ਪੁੱਠੇ ਸਿੱਧੇ ਦੇ। ਠੀਕ ਆ। ਦੇਖੋ, ਇੱਕ ਉੱਪਰ ਨਿਸ਼ਾਨ ਲਾਤਾ ਪੁੱਠੇ ਦਾ, ਇੱਕ ਆਪਾਂ ਥੱਲੇ ਲਾਤਾ ਤੇ ਸੈਂਟਰ 'ਚ ਆਪਣਾ ਜਿਹੜਾ ਹੈਗਾ ਕੱਪੜਾ ਸਿੱਧਾ ਰਹਿ ਗਿਆ। ਠੀਕ ਆ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿਆਂਗੇ। ਹੁਣ ਇਹ ਬਾਰਡਰ ਵਾਲਾ ਕੱਪੜਾ ਆਪਾਂ ਕਟਿੰਗ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਸੈਂਟਰ 'ਚ ਕੱਪੜਾ ਇੱਥੋਂ ਕਟਿੰਗ ਕਰ ਲਾਂਗੇ। ਦੋ ਬਾਹਾਂ ਦਾ ਕੱਪੜਾ ਆਪਣੇ ਕੋਲੇ ਤੇ ਇਹਦੇ ਵਿੱਚ ਇੱਕ ਬਾਂਹ ਦਾ ਪੀਸ ਲਾ ਲੈਣਾ ਆਪਾਂ। ਹੁਣ ਦੇਖੋ, ਬਾਰਡਰ ਵਾਲੀ ਬਾਂਹ ਜੇ ਤੁਹਾਡੀ ਦੋ ਇੰਚ ਇੱਥੇ ਫੋਲਡਿੰਗ ਕਰਨੀ, ਤੁਸੀਂ ਇੱਥੋਂ ਵੀ ਬਾਰਡਰ ਰੈਡੀ ਰੱਖ ਸਕਦੇ ਹੋ ਤੇ ਤੁਸੀਂ ਇੱਥੋਂ ਵੀ ਬਾਰਡਰ ਆਪਣਾ ਰੈਡੀ ਰੱਖ ਸਕਦੇ ਹੋ। ਠੀਕ ਆ। ਤੇ ਆਪਾਂ ਇੱਥੇ ਡੇਢ ਡੇਢ ਇੰਚ ਕੱਪੜਾ ਛੱਡ ਕੇ ਇਹਨਾਂ ਨਾਲ ਬਾਰਡਰ ਰੈਡੀ ਕਰਾਂਗੇ। ਠੀਕ ਆ। ਇਸ ਤੋਂ ਬਾਅਦ ਆਪਾਂ ਵੀ ਬਾਂਹ ਦੀ ਲੰਬਾਈ ਲਾਵਾਂਗੇ। ਬਾਂਹ ਆਪਣੀ ਸੀ ਸਾਢੇ ਸਤਾਰਾਂ ਤੇ ਅਠਾਰਾਂ ਅਠਾਰਾਂ ਇੰਚ ਲਾ ਲਾਂਗੇ, ਕਿਉਂ ਤਰਪਾਈ ਦੇ ਫੋਲਡਿੰਗ ਦਾ ਕੱਪੜਾ ਆਪਣਾ ਅਲੱਗ ਰਹਿ ਗਿਆ।
ਇਸ ਤਰੀਕੇ ਨਾਲ ਜਿਹੜਾ ਆਹ ਵਾਲਾ ਕੱਪੜਾ ਇਹਦੇ ਨਾਲ ਜੋੜ ਪੈਣਗੇ ਆਸੇ ਪਾਸੇ ਇਹਦੇ ਤੇ, ਠੀਕ ਆ। ਇੱਕ ਬਾਂਹ ਦਾ ਕੱਪੜਾ ਹੋ ਗਿਆ ਤੇ ਦੂਸਰੀ ਬਾਂਹ ਦਾ ਕੱਪੜਾ ਆਪਾਂ ਇਹਨੂੰ ਇਸ ਤਰੀਕੇ ਨਾਲ ਲਾ ਦਿਆਂਗੇ। ਤੇ ਹੁਣ ਆਪਾਂ ਚੱਲਦੇ ਹਾਂ ਮਸ਼ੀਨ ਤੇ, ਤੇ ਇਹਦੇ ਤੇ ਆਪਾਂ ਸਿਲਾਈਆਂ ਲਾ ਕੇ ਲੈ ਕੇ ਆਉਣੇ ਆ। ਜੋੜ ਆਪਾਂ ਕਿਸ ਤਰੀਕੇ ਨਾਲ ਪਾਉਣਾ, ਦੇਖੋ ਆਹ ਆਪਣਾ ਮੇਨ ਬਾਰਡਰ ਹੋ ਗਿਆ ਬਾਂਹ ਦਾ, ਠੀਕ ਆ, ਜਿਹੜਾ ਆਪਣੇ ਇੱਥੇ ਆਊਗਾ ਉੱਪਰ। ਤੇ ਇਹਦੇ 'ਤੇ ਜਿਹੜਾ ਆਪਾਂ ਜੋੜ ਪਾਉਣੇ ਆ ਹਨਾ, ਇਸ ਤਰੀਕੇ ਨਾਲ ਰੱਖਾਂਗੇ ਇਹਨੂੰ। ਸੈਂਟਰ 'ਚ ਸਿੱਧਾ ਕੱਪੜਾ ਰਹਿ ਗਿਆ ਦੋਨਾਂ ਦਾ ਤੇ ਸਾਈਡ ਤੇ ਪੁੱਠਾ ਆ ਗਿਆ। ਹੁਣ ਆਪਾਂ ਜੋੜ ਕਿਵੇਂ ਪਾਉਣੇ ਆ, ਦੋਨਾਂ ਪਾਸੇ ਆਪਾਂ ਸਿਲਾਈਆਂ ਲਾ ਲਾਂਗੇ, ਇੱਧਰ ਵੀ ਸਿਲਾਈ ਲਾ ਲਾਂਗੇ, ਇੱਧਰ ਵੀ। ਫੇਰ ਤੁਹਾਨੂੰ ਦੱਸਦੇ ਹਾਂ ਆਪਾਂ ਲਾਈਨਿੰਗ ਕਿਸ ਤਰੀਕੇ ਨਾਲ ਅਟੈਚ ਕਰਨੀ ਆ। ਦੋਨਾਂ ਸਾਈਡਾਂ ਤੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਈ ਆ ਤੇ ਆਹ ਵਾਲਾ ਜੋੜ ਆਪਾਂ ਪਾ ਲਿਆ ਦੋਨਾਂ ਬਾਹਾਂ ਤੇ, ਠੀਕ ਆ ਜੀ। ਹੁਣ ਆਪਾਂ ਕੀ ਕਰਨਾ, ਦੇਖੋ ਇਸ ਤਰੀਕੇ ਨਾਲ ਬਾਂਹ ਨੂੰ ਤੁਸੀਂ ਰੱਖ ਲੈਣਾ ਇਸ ਤਰ੍ਹਾਂ। ਜਿਹੜਾ ਆਹ ਵਾਲਾ ਬਾਰਡਰ ਆਪਣਾ ਉੱਪਰ ਉੱਪਰ ਰਹਿ ਜੇ ਤੇ ਜਿਹੜੇ ਆਹ ਜੋੜ ਲੱਗੇ ਆਪਣੇ ਥੱਲੇ ਮੋਢੇ ਦੀਆਂ ਸਿਲਾਈਆਂ ਚ ਆ ਜਾਣ, ਠੀਕ ਆ ਜੀ। ਜੇ ਆਪਾਂ ਇੱਕ ਹੀ ਬਾਂਹ, ਜੇ ਆਪਾਂ ਇੱਕ ਜੋੜ ਹੀ ਸਾਈਡ ਤੇ ਲਾਉਣੀ ਤਾਂ ਆਪਣਾ ਜਿਹੜਾ ਜੋੜ ਹੈ ਇੱਥੇ ਮੋਢੇ ਤੇ ਆ ਜਾਂਦਾ ਇਸ ਤਰੀਕੇ ਨਾਲ, ਆਹ ਥਾਂ ਤੇ ਆ ਜਾਊਗਾ ਤੇ ਜਿਹੜਾ ਕਿ ਭੈੜਾ ਲੱਗਦਾ। ਤੇ ਆਪਾਂ ਦੋਨੇ ਜੋੜ ਕਰਾਂਗੇ ਜਿਹੜੇ ਕਿ ਆਪਣੇ ਇੱਥੇ ਆ ਜਾਣਗੇ ਜੋੜ ਇਹ, ਠੀਕ ਆ ਜੀ। ਆਹ ਥਾਂ ਤੇ ਜੋੜ ਆ ਜਾਣਗੇ ਆਪਣੇ। ਤੇ ਉਹਦੇ ਵਾਸਤੇ ਆਪਾਂ ਕੀ ਕਰਨਾ, ਦੋਨਾਂ ਸਿਲਾਈਆਂ ਨੂੰ ਇਸ ਤਰੀਕੇ ਨਾਲ ਬਰਾਬਰ ਕਰ ਲਾਂਗੇ, ਠੀਕ ਆ। ਇਸ ਤਰੀਕੇ ਨਾਲ ਜਿਹੜਾ ਬਾਰਡਰ ਵਾਲਾ ਕੱਪੜਾ ਉਹਨੂੰ ਨਹੀਂ ਕਟਿੰਗ ਕਰਨਾ ਆਪਾਂ, ਜਿਹੜਾ ਪਲੇਨ ਕੱਪੜਾ ਆਪਾਂ ਸਾਈਡ ਤੇ ਲਾਇਆ ਸੀਗਾ ਉਹਨੂੰ ਕਟਿੰਗ ਕਰਾਂਗੇ, ਠੀਕ ਆ। ਦੋਨੇ ਬਾਹਾਂ ਦਾ ਕੱਪੜਾ ਆਪਾਂ ਕਟਿੰਗ ਕਰ ਲਾਂਗੇ ਬਰਾਬਰ ਜੋੜ ਕਰਕੇ ਇਸ ਤਰੀਕੇ ਨਾਲ। ਇਹ ਜਿਹੜਾ ਹੈਗਾ ਤਰੀਕਾ ਲਾਈਨਿੰਗ ਵਾਲਾ, ਆਪਾਂ ਬਾਰਡਰ ਵਾਲੀਆਂ ਬਾਹਾਂ ਤੇ ਵੀ ਕਰ ਸਕਦੇ, ਕਢਾਈ ਵਾਲੀਆਂ ਬਾਹਾਂ ਤੇ ਵੀ ਕਰ ਸਕਦੇ ਹਾਂ, ਠੀਕ ਆ। ਇਸ ਤੋਂ ਬਾਅਦ ਆਪਾਂ ਜਿਹੜੇ ਜੋੜ ਲਾਏ ਇਹਨੂੰ ਆਪਾਂ ਪ੍ਰੈਸ ਕਰ ਦਿਆਂਗੇ। ਆਪਾਂ ਬਿਠਾ ਲਾਂਗੇ ਸਿਲਾਈਆਂ ਜੀਆਂ ਜਿੱਥੇ ਆਪਾਂ ਜੋੜ ਲਾਏ। ਦੇਖੋ ਪ੍ਰੈਸ ਕਰਨ ਜਮਾਂ ਆਪਣੇ ਜਿਹੜੇ ਹੈਗੇ ਜੋੜ ਬਹਿ ਗਏ ਇਸ ਤਰੀਕੇ ਨਾਲ, ਠੀਕ ਆ। ਦੋਨਾਂ ਸਾਈਡਾਂ ਤੇ ਇਸ ਤਰੀਕੇ ਨਾਲ ਕਰ ਲਾਂਗੇ। ਤੇ ਦੂਸਰੀ ਬਾਂਹ ਤੇ ਵੀ ਇਸ ਤਰੀਕੇ ਨਾਲ ਪ੍ਰੈਸ ਮਾਰ ਲਾਂਗੇ ਆਪਾਂ। ਬਾਂਹ ਕਟਿੰਗ ਆ ਦੇਖੋ ਕੱਪੜਾ ਆਪਾਂ ਕਟਿੰਗ ਕਰਤਾ, ਪ੍ਰੈਸ ਆਪਾਂ ਮਾਰਤੀ ਆ। ਜੇ ਆਪਾਂ ਇਸ ਤਰੀਕੇ ਨਾਲ ਬਾਂਹ ਨੂੰ ਇੱਥੇ ਕਟਿੰਗ ਕਰਦੇ ਆ ਨਾ, ਇਸ ਤਰੀਕੇ ਨਾਲ ਹੀ ਜਿਹੜੀ ਆਪਣੀ ਲਾਈਨਿੰਗ ਦੇ ਵਿੱਚ ਮੋਢੇ 'ਚ ਇਸ ਇੱਥੇ ਜਿਹੜੇ ਹੈਗੇ ਜੋੜ ਪੈ ਜਾਂਦੇ ਆਪਣੇ, ਠੀਕ ਆ। ਜੇ ਆਪਾਂ ਇਸ ਤਰ੍ਹਾਂ ਨਾਲ ਬਾਂਹ ਨੂੰ ਕਟਿੰਗ ਕਰਾਂਗੇ ਪਹਿਲਾਂ ਲਾਈਨਿੰਗ ਤਾਂ ਆਪਣੇ ਜਿਹੜੇ ਮੋਢਿਆਂ 'ਚ ਨਾ ਲਾਈਨਿੰਗ 'ਚ ਜੋੜ ਨਹੀਂ ਪੈਂਦੇ, ਕਿਉਂ ਕੱਪੜਾ ਆਪਣਾ ਪਤਲਾ ਹੁੰਦਾ, ਫਿਰ ਜੋੜ ਵਿੱਚ ਉਵੇਂ ਦਿਸਦੇ ਆ, ਠੀਕ ਆ। ਤੇ ਤੁਸੀਂ ਇਸ ਤਰੀਕੇ ਨਾਲ ਹੀ ਲਾਈਨਿੰਗ ਕੱਟਣੀ ਆ। ਦੇਖੋ ਇਸ ਤਰੀਕੇ ਨਾਲ ਬਾਂਹ ਵਾਲਾ ਕੱਪੜਾ ਵਿਛਾ ਲੈਣਾ, ਤੇ ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਜਿਹੜੀ ਆਹ ਵਾਲੀ ਕਾਟੀ ਵਾਲੀ ਨਿਸ਼ਾਨ ਹੈ, ਠੀਕ ਹੈ, ਜਿਹੜਾ ਆਪਾਂ ਪੁੱਠੇ ਵਾਲਾ ਨਿਸ਼ਾਨ ਲਾਇਆ ਦੋਨਾਂ ਸਾਈਡਾਂ ਤੇ, ਇਹ ਜਿਹੜਾ ਹੈਗਾ ਆਪਣਾ ਨਿਸ਼ਾਨ ਪੁੱਠੇ ਵਾਲੀ ਸਾਈਡ ਹੋਣਾ ਚਾਹੀਦਾ, ਠੀਕ ਹੈ। ਇਸ ਤਰੀਕੇ ਨਾਲ ਚੱਕਾਂਗੇ ਆਪਾਂ ਇੱਕ ਬਾਂਹ ਦਾ ਕੱਪੜਾ, ਦੇਖੋ ਇਸ ਤਰੀਕੇ ਨਾਲ ਰੱਖਾਂਗੇ ਆਪਾਂ ਇਹਨੂੰ ਇਸ ਤਰੀਕੇ ਨਾਲ। ਤੇ ਜਿਹੜਾ ਕਾਟੀ ਵਾਲਾ ਨਿਸ਼ਾਨ ਹੈ ਇਸ ਤਰੀਕੇ ਨਾਲ ਥੱਲੇ ਪੁੱਠੇ ਵਾਲੀ ਸਾਈਡ ਹੋਣਾ ਚਾਹੀਦਾ, ਜਿੱਧਰ ਆਪਣੀਆਂ ਜੋੜ ਵਾਲੀਆਂ ਸਲਾਈਆਂ ਲੱਗੀਆਂ ਨਾ, ਉਧਰਲੀ ਸਾਈਡ ਹੋਣਾ ਚਾਹੀਦਾ ਕੱਪੜਾ ਇਹ। ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੇ ਬਰਾਬਰ ਕਰ ਲੈਣਾ ਕੱਪੜੇ ਨੂੰ ਆਪਾਂ ਚੰਗੇ ਤਰੀਕੇ ਨਾਲ ਇਸ ਤਰ੍ਹਾਂ, ਠੀਕ ਹੈ। ਤੇ ਲਾਈਨਿੰਗ ਦੇ ਨਾਲ ਨਾਲ ਆਪਾਂ ਕੱਪੜਾ ਹੁਣ ਕਟਿੰਗ ਕਰ ਦਿਆਂਗੇ। ਹੁਣ ਨਾ ਤਾਂ ਆਪਣੀ ਲਾਈਨਿੰਗ 'ਚ ਕੋਈ ਵੀ ਜੋੜ ਨਹੀਂ ਪੈਂਦਾ ਗਾ ਤੇ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਹੈਗੀ ਆ ਲਾਈਨਿੰਗ ਵਾਲੀ ਬਾਜੂ ਕਟਿੰਗ ਹੋ ਜੂਗੀ। ਜਿਹੜੀ ਬਾਹਾਂ ਤੇ ਕਢਾਈ ਹੁੰਦੀ ਹੈ, ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ ਆਪਣਾ ਬਾਹਾਂ ਦਾ, ਉਹਦਾ ਤਰੀਕਾ ਵੀ ਇਹੀ ਹੈ। ਉਹਦੀਆਂ ਵੀ ਬਾਹਾਂ ਆਪਾਂ ਇਸ ਤਰੀਕੇ ਨਾਲ ਹੀ ਕਟਿੰਗ ਕਰਦੇ ਹਾਂ। ਲਾਈਨਿੰਗ ਦੇ ਨਾਲ ਨਾਲ ਆਪਾਂ ਸਾਰਾ ਕੱਪੜਾ ਕਟਿੰਗ ਕਰ ਦੇਣਾ। ਮੇਰੀ ਸਾਰੇ ਸੂਟਾਂ ਦੀ ਜਿਹੜੀ ਹੁੰਦੀ ਹੈ ਲਾਈਨਿੰਗ ਬਾਹਾਂ ਦੀ, ਮੈਂ ਇਸ ਤਰੀਕੇ ਨਾਲ ਕਟਿੰਗ ਕਰਦੀ ਹਾਂ, ਠੀਕ ਹੈ। ਦੇਖੋ ਇਸ ਤਰੀਕੇ ਨਾਲ ਆਪਣੀ ਲਾਈਨਿੰਗ ਆ ਜੂਗੀ। ਇਹ ਆ ਲਓ, ਇਸ ਤਰੀਕੇ ਨਾਲ, ਠੀਕ ਹੈ। ਦੇਖੋ ਤੁਹਾਨੂੰ ਦੂਸਰੀ ਬਾਜੂ ਵੀ ਆਪਾਂ ਇਸ ਤਰੀਕੇ ਨਾਲ ਤੁਹਾਨੂੰ ਕੱਟ ਕੇ ਦਿਖਾਉਣੇ ਆ। ਦੇਖੋ ਦੂਸਰੀ ਬਾਂਹ ਤੇ ਵੀ ਆਪਾਂ ਕੱਪੜਾ ਇਸ ਤਰੀਕੇ ਨਾਲ ਵਿਛਾ ਲਿਆ ਲਾਈਨਿੰਗ ਵਾਲਾ। ਦੇਖੋ ਆਪਣੇ ਜਿਹੜੇ ਪੁੱਠਾ ਪਾਸਾ ਹੈਗਾ, ਜਿਹੜੀ ਕਾਟੀ ਵਾਲਾ ਪਾਸਾ ਆਪਣਾ ਸੈਂਟਰ 'ਚ ਆ ਗਿਆ। ਦੇਖੋ ਇਸ ਤਰੀਕੇ ਨਾਲ ਆ ਪੁੱਠੇ ਵਾਲੀ ਸਿਲਾਈ ਨਾ ਆਪਣੀ ਵਿੱਚ ਆ ਗਿਆ। ਤੇ ਇਹ ਕੱਟ ਆਪਣੇ ਬਿਲਕੁਲ ਹੁਣ ਸਹੀ ਹੋਣਗੇ ਜਦੋਂ ਆਪਾਂ ਮੋਢੇ ਨਾਲ ਇਹਨੂੰ ਅਟੈਚ ਕਰਾਂਗੇ। ਕਮੀਜ਼ ਬਾਰਡਰ ਵਾਲੀ ਬਾਹਾਂ ਆਪਣੀ ਕਟਿੰਗ ਹੋ ਗਈ, ਲਾਈਨਿੰਗ ਵੀ ਕਟਿੰਗ ਹੋ ਗਈ ਤੇ ਆਪਣੇ ਕਾਟਾਂ ਵੀ ਦੇਖੋ ਬਿਲਕੁਲ ਸਹੀ ਆ ਰਹੀਆਂ, ਠੀਕ ਹੈ। ਅਗਰ ਤੁਸੀਂ ਇਸ ਤਰੀਕੇ ਵਾਲੇ ਅਗਰ ਤੁਸੀਂ ਇਸ ਤਰੀਕੇ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਨੂੰ ਵੀਡੀਓ ਕਿਸ ਤਰੀਕੇ ਨਾਲ ਲੱਗੀ ਆ ਕਮੈਂਟ ਜ਼ਰੂਰ ਕਰਿਆ ਕਰੋ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਵੀਡੀਓ ਲੈ ਕੇ। ਬਾਏ ਬਾਏ, ਰੱਬ ਰਾਖਾ।